ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 1 ਫਗਣ 2017 Bikarmi Jethuwal Darbar wich। ਜਗਤ ਮਸਲਾ ਜਗਤ ਧਰਤ ਮਹੱਲਾ, ਹਰ ਦਾਤਾਰ ਆਪ ਬਣਾਏਂਦਾ। ਨੂਰ ਨੂਰਾਨੀ ਨੂਰੀ ਅੱਲਾ, ਅੱਲਾਹੂ ਆਪਣਾ ਖੇਲ ਖਿਲਾਏਂਦਾ। ਪਰਵਰਦਗਾਰ ਇੱਕ ਇਕੱਲਾ ਲਾ ਸ਼ਰੀਕ ਰੂਪ ਵਟਾਏਂਦਾ। ਕਰੇ ਖੇਲ ਅਛਲ ਅਛੱਲਾ, ਭੇਵ ਕੋਇ ਨਾ ਪਾਏਂਦਾ। ਆਦਿ ਅੰਤ ਸਦਾ ਸਦ ਸਹੇਲਾ, ਬਿਸਮਲ ਆਪਣੀ ਧਾਰ ਚਲਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਜਗਤ ਮਸਲਾ ਆਪਣੇ ਹੱਥ ਰਖਾਏਂਦਾ। ਜਗਤ ਮਸਲਾ ਖਾਕੀ ਖਾਕ ਖਲਕ ਖਾਲਕ ਵੇਖ ਵਖਾਈਆ। ਸ਼ਾਹ ਸਵਾਰਾ ਚੜ੍ਹਿਆ ਸਾਚੇ ਰਾਖ, ਸਾਚੀ ਜ਼ੀਨਤ ਜੀਨ ਕਸਾਈਆ। ਵੇਖਣਹਾਰਾ ਮਕਾਮੇ ਹੱਕ ਉੱਚ ਮਹਿਰਾਬ, ਆਫਤਾਬ ਨਾ ਕੋਈ ਰੁਸ਼ਨਾਈਆ। ਆਪਣਾ ਜਾਣੇ ਹੱਕ ਹਕੀਕਤ ਪੁੰਨ ਸਵਾਬ, ਸਭ ਤੇ ਆਪਣਾ ਰੂਪ ਦਰਸਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਜਗਤ ਮਸਲਾ ਇੱਕ ਸਮਝਾਈਆ। ਜਗਤ ਮਸਲਾ ਪੀਰਨ ਪੀਰ, ਪਰਵਰਦਗਾਰ ਆਪ ਬਣਾਏਂਦਾ। ਆਪੇ ਜਾਣੇ ਆਪਣਾ ਬਸਤਰ ਚੀਰ, ਆਪ ਆਪਣਾ ਰੂਪ ਧਰਾਏਂਦਾ। ਆਪੇ ਸ਼ਹਿਨਸ਼ਾਹ ਸ਼ਾਹ ਹੋਏ ਦਸਤਗੀਰ, ਦਸਤਬਰਦਾਰ ਭੇਵ ਨਾ ਆਏਂਦਾ। ਲੇਖਾ ਜਾਣੇ ਆਕਬਤ ਉਕਬਤ ਇੱਕ ਹਕੀਰ, ਰਜਤ ਆਪਣਾ ਮੁਖ ਛੁਪਾਏ ਸਮਝਾਏਂਦਾ। ਲੇਖਾ ਜਾਣੇ ਆਕਬਤ ਉਕਬਤ ਇੱਕ ਹਕੀਰ, ਰਜਤ ਆਪਣਾ ਮੁਖ ਸਮਝਾਏਂਦਾ। ਸੋਬਤ ਸਾਬਤ ਸੈਯਦ ਨਾ ਬਦਲੇ ਕੋਈ ਤਦਬੀਰ, ਤਕਦੀਰ ਤਕਸੀਰ ਆਪਣੀ ਖੇਲ ਖਿਲਾਏਂਦਾ। ਕਰੇ ਖੇਲ ਹਰ ਬੇਨਜ਼ੀਰ, ਨਜ਼ਰ ਵਿੱਚ ਕਿਸੇ ਨਾ ਆਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਜਗਤ ਮਸਲਾ ਇੱਕ ਵਖਾਏਂਦਾ। ਜਗਤ ਮਸਲਾ ਏਕਾ ਅਲਿਫ ਖੁਦਾਵੰਦ ਆਪ ਉਪਾਈਆ। ਆਪਣਾ ਲੈ ਲੈ ਆਇਆ ਆਪੇ ਹਲਫ, ਦੂਸਰ ਸੰਗ ਨ ਕੋਈ ਰਖਾਇਆ। ਜਗਤ ਮਸਲਾ ਏਕਾ ਅਲਿਫ ਖੁਦਾਵੰਦ ਆਪ ਉਪਾਈਆ। ਆਪੇ ਲੈ ਲੈ ਆਇਆ ਆਪੇ ਹਲਫ, ਦੂਸਰ ਸੰਗ ਨ ਕੋਈ ਰਖਾਈਆ। ਆਪਣੇ ਉੱਤੇ ਕਦੇ ਨਾ ਕਰੇ ਤਰਸ, ਆਪਣਾ ਕੀਤਾ ਨਾ ਕਦੇ ਉਲਟਾਈਆ। ਲੇਖਾ ਜਾਣੇ ਅਰਸ ਕੁਰਸ਼, ਫਰਸ਼ ਚਰਨਾਂ ਹੇਠ ਫਿਰਾਈਆ। ਦੋ ਜਹਾਨਾਂ ਮਿਟਾਏ ਆਪਣੀ ਹਰਸ ਹਵਸ ਹੋਰ ਨਾ ਕੋਈ ਦਰਸਾਈਆ। ਆਪਣੀ ਕਰਨੀ ਆਇਆ ਆਪੇ ਪਰਖ, ਬੇਐਬ ਨਾਮ ਖੁਦਾਈਆ। ਨਾ ਕੋਈ ਸੋਗ ਨਾ ਕੋਈ ਹਰਖ, ਚਿੰਤਾ ਗਮ ਨਾ ਕੋਈ ਰਖਾਈਆ। ਨਾ ਕੋਈ ਲਿਖਤ ਨਾ ਕੋਈ ਪੜਤ, ਸ਼ਬਦੀ ਸ਼ਬਦ ਨਾ ਕੋਈ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਇੱਕ ਮਸਲਾ ਦੇ ਸਮਝਾਈਆ। ਸਾਚਾ ਮਸਲਾ ਹਰ ਖੁਦਾ ਆਪਣਾ ਆਪ ਬਣਾਇਆ। ਆਪਣੇ ਨਾਲੋਂ ਹੋ ਜੁਦਾ ਆਪਣੀ ਖੇਲ ਖਿਲਾਇਆ। ਆਪਣੇ ਉੱਤੋਂ ਹੋ ਫਿਦਾ ਏਕਾ ਨਾਮ ਮਿਟਾਇਆ।
ਆਪਣੇ ਉੱਤੋਂ ਹੋ ਫਿਦਾ ਏਕਾ ਨਾਮ ਮਿਟਾਇਆ, ਆਪਣਾ ਲੇਖਾ ਆਪ ਮੁਕਾ ਆਪੇ ਦੇ ਸਮਝਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਜਗਤ ਮਸਲਾ ਹੱਥ ਰਖਾਇਆ। ਜਗਤ ਮਸਲਾ ਹਰ ਮਿਹਰਬਾਨ ਆਪਣੇ ਹੱਥ ਰਖਾਇਂਦਾ, ਸ਼ਾਹ ਪਾਤਸ਼ਾਹ ਨੌਜਵਾਨ ਨੂਰ ਨੂਰਾਨਾ ਰੂਪ ਧਰਾਇਂਦਾ। ਤਾਲਬ ਤਾਲਬਾ ਵੇਖੇ ਦੋ ਜਹਾਨ ਆਪ ਆਪਣਾ ਭੇਵ ਖੁਲਾਇਂਦਾ। ਆਦਿ ਜੁਗਾਦ ਜਾਣਨ ਹਾਰਾ ਸੱਚ ਈਮਾਨ ਰਹਿਮਾਨ ਆਪਣੀ ਦਇਆ ਕਮਾਇਂਦਾ। ਆਪੇ ਲੇਖਾ ਜਾਣੇ ਆਪਣੇ ਮਕਤਬ, ਆਪੇ ਪੜ੍ਹੇ ਸੱਚ ਕੁਰਾਨ, ਆਪਣੀ ਹਦੀਸ ਆਪ ਅਲਾਇਂਦਾ। ਆਪ ਵਿਖਾਏ ਸੱਚ ਨਿਸ਼ਾਨ, ਸੱਚ ਨਿਸ਼ਾਨਾ ਆਪ ਸੁਹਾਇਂਦਾ। ਆਪੇ ਹੱਕ ਹਕੀਕਤ ਦੇਵੇ ਦਾਨ, ਹੱਕ ਬਹੱਕ ਆਪਣਾ ਬੰਧਨ ਪਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਾਚਾ ਮਸਲਾ ਦੋ ਜਹਾਨ ਆਪੇ ਵੇਖ ਵਿਖਾਇਂਦਾ। ਮਸਲਾ ਵੇਖਣ ਆਇਆ ਨਿਰਗੁਣ ਨੂਰੀ ਨੂਰ ਅੱਲਾ, ਜਲਵਾ ਜਲਵਾ ਆਪ ਉਪਜਾਇਆ ਬੇਐਬ ਹੋ ਰੁਸ਼ਨਾ। ਕਲਮੀ ਕਲਮਾ ਆਪ ਸੁਣਾਇਆ, ਆਪ ਆਪਣਾ ਢੋਲਾ ਗਾ, ਬਣ ਬਣ ਕਾਤਬ ਆਪ ਲਿਖਾਇਆ। ਨਾ ਕੋਈ ਲਿਖੇ ਕਲਮ ਸ਼ਾਹ ਮਕੀਰ ਆਪਣਾ ਰੂਪ ਧਰਾਇਆ। ਆਕਬਤ ਜਾਣੇ ਦੋ ਜਹਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਏਕਾ ਮਸਲਾ ਆਪੇ ਲਿਆ ਬਣਾ। ਸਾਚਾ ਮਸਲਾ ਹਰ ਬਣਾਇਆ, ਭੇਵ ਕੋਈ ਨਾ ਪਾਇਂਦਾ। ਸਾਚਾ ਮਸਲਾ ਹਰ ਬਣਾਇਆ, ਭੇਵ ਕੋਈ ਨਾ ਪਾਇਂਦਾ। ਪੀਰ ਫਕੀਰ ਸ਼ਾਹ ਹਕੀਰ ਦਸਤਗੀਰ ਆਪ ਉਪਜਾਇਆ, ਆਪੇ ਖੇਲ ਖਿਲਾਇਂਦਾ। ਮੁੱਲਾ ਮਸਾਇਕ ਆਪੇ ਲੈਣ ਪੜਾਇਆ, ਆਇਤ ਸ਼ਰਾਇਤ ਆਪ ਜਣਾਇਂਦਾ। ਸਾਚੇ ਮਾਨ ਤੁਰ ਫਰਮਾਨ ਨਿਗਾਹਬਾਨ ਇੱਕ ਦਰਸਾਇਆ, ਰਹਿਮਾਨ ਆਪਣੀ ਦਇਆ ਕਮਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ ਆਪਣਾ ਮਸਲਾ ਆਪ ਸੁਣਾਇਂਦਾ। ਮਸਲਾ ਬਣਾਇਆ ਸ੍ਰੀ ਭਗਵੰਤ ਆਦਿ ਪੁਰਖ ਵੱਡੀ ਵਡਿਆਈਆ। ਖੇਲੇ ਖੇਲ ਜੁਗਾ ਜਗੰਤ ਜਾਗਰਤ ਜੋਤ ਕਰ ਰੁਸ਼ਨਾਈਆ। ਨਿਰਗੁਣ ਨਿਰਵੈਰ ਪੁਰਖ ਅਕਾਲ ਅਜੂਨੀ ਰਹਿਤ ਪਾਰ ਬ੍ਰਹਮ ਆਪ ਬਣਾਏ ਆਪਣੀ ਬਣਤ ਅਨੁਭਵ ਪ੍ਰਕਾਸ਼ ਕਰਾਈਆ। ਆਪਣੀ ਇੱਛਾ ਪਾਏ ਪਿਛਿਆ ਕਰੇ ਰਿਸ਼ਿਆ, ਸਰਬ ਗੁਣਵੰਤ ਦੂਸਰੇ ਅਵਰ ਨ ਕੋਈ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ ਆਪਣਾ ਭੇਵ ਆਪ ਖੁਲਾਈਆ। ਭੇਵ ਖੁਲਾਏ ਹਰ ਨਿਰੰਕਾਰਾ ਆਦਿ ਪੁਰਖ ਵੱਡੀ ਵਡਿਆਈਆ। ਖੇਲੇ ਖੇਲ ਅਪਰ ਅਪਾਰਾ ਲਖ ਅਗੋਚਰ ਭੇਵ ਨ ਰਾਈਆ। ਸਾਚੇ ਮੰਦਰ ਹੋ ਜਿਆਰਾ ਸੱਚਖੰਡ ਕਰੇ ਰੁਸ਼ਨਾਈਆ। ਘਰ ਵਿੱਚ ਘਰ ਕਰ ਤਿਆਰਾ ਫਿਰ ਘਰ ਘਾੜਨ ਲਏ ਕਢਾਈਆ। ਬਾਢੀ ਬਣ ਆਪ ਕਰਤਾਰਾ ਆਪਣੀ ਸੇਵਾ ਆਪਣੇ ਹੱਥ ਰਖਾਈਆ। ਸੱਚ ਸਿੰਘਾਸਣ ਸਾਚੀ ਧਾਰਾ ਪੁਰਖ ਅਬਿਨਾਸ਼ੀ ਆਪ ਸੁਹਾਈਆ। ਪਾਵਾ ਝੂਲ ਨ ਕੋਈ ਸਹਾਰਾ ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਆਪਣਾ ਬਾਲੇ ਆਪੇ ਧਾਰਾ ਆਪਣੀ ਸ਼ਕਤੀ ਸ਼ਕਤ ਰੂਪ ਧਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਸੱਚਖੰਡ ਸਾਚਾ ਇੱਕ ਸੁਹਾਈਆ।
ਸੱਚਖੰਡ ਸਾਚਾ ਹਰ ਸੁਹਾਇਂਦਾ, ਆਦਿ ਪੁਰਖ ਸੱਚੀ ਸਰਕਾਰ, ਸੱਚ ਸਿੰਘਾਸਣ ਇੱਕ ਵਿਛਾਇਂਦਾ। ਪਰਮ ਪੁਰਖ ਸੱਚ ਸਿੰਘਾਸਣ ਇੱਕ ਵਿਛਾਇਂਦਾ, ਪੁਰਖ ਅਗੰਮ ਅਗੰਮੜੀ ਕਾਰ, ਆਪਣਾ ਚਰਨ ਆਪ ਟਿਕਾਇਂਦਾ, ਜੋਤੀ ਜਾਤਾ ਹੋ ਜਿਆਰ। ਆਪਣਾ ਹੁਕਮ ਆਪਣੇ ਵਿੱਚੋਂ ਆਪ ਪ੍ਰਗਟਾਇਂਦਾ, ਆਪੇ ਹੋਏ ਸੁਣਨੇਹਾਰ। ਆਪੇ ਸੱਚ ਫਰਮਾਣਾ ਆਪਣਾ ਰਾਗ ਅਲਾਇਂਦਾ, ਆਪੇ ਕਰੇ ਕਰਾਏ ਸਾਚੀ ਕਾਰ, ਆਪੇ ਸੱਚ ਸੱਚ ਦਰ ਸੁਹਾਇਂਦਾ, ਘਰ ਸਾਚੇ ਜੈ ਜੈਕਾਰ। ਆਪੇ ਸੱਚ ਸੱਚ ਧਾਰ ਵਖਾਇਂਦਾ, ਸਤ ਸਤਵਾਦੀ ਏਕੰਕਾਰ। ਆਪੇ ਸੱਚਖੰਡ ਡੇਰਾ ਲਾਇਂਦਾ, ਆਪੇ ਥਿਰ ਕਰ ਖੋਲੇ ਚਰਨ ਕਿਵਾੜ। ਆਪੇ ਸੁਤ ਦੁਲਾਰਾ ਸ਼ਬਦ ਵਸਾਇਂਦਾ, ਕਰੇ ਕਰਾਏ ਸੱਚ ਪਿਆਰ। ਆਪੇ ਹੁਕਮੀ ਹੁਕਮ ਵਰਤਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਏਕਾ ਹਰ, ਹਰ ਸੱਚਾ ਸ਼ਾਹਕਾਰ। ਹਰ ਹਰ ਖੇਲ ਖਿਲਾਇਆ, ਮਹਿਮਾ ਅਕਥ ਕਥੀ ਨਾ ਜਾਈਆ। ਆਪਣਾ ਘਾੜਨ ਆਪ ਘੜਾਇਆ, ਰੂਪ ਰੰਗ ਨ ਕੋਈ ਰਖਾਈਆ। ਆਪਣੇ ਮੰਦਰ ਕਰ ਰੁਸ਼ਨਾਇਆ, ਦੀਵਾ ਬਾਤੀ ਇੱਕ ਜਗਾਈਆ। ਆਪਣਾ ਹਾਣੀ ਆਪ ਮਨਾਇਆ, ਆਪੇ ਨਾਰ ਸੁਹਾਗਣ ਹੋ ਹੋ ਖੁਸ਼ੀ ਮਨਾਈਆ। ਆਪਣਾ ਨਾਮ ਬੈਰਾਗਣ ਹੋ ਹੋ ਆਪੇ ਗਾਇਆ, ਗੀਤ ਆਪਣਾ ਆਪ ਸੁਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਪੁਰਖੇ ਆਪਣਾ ਭੇਵ ਆਪਣੇ ਵਿੱਚ ਛੁਪਾਈਆ। ਆਦਿ ਪੁਰਖ ਏਕੰਕਾਰਾ, ਅਕਲ ਕਲ ਅਖਵਾਇਂਦਾ, ਜੋਤੀ ਨੂਰ ਨੂਰ ਉਜਿਆਰਾ, ਜਲਵਾ ਨੂਰ ਆਪ ਧਰਾਇਂਦਾ। ਆਪੇ ਹੋਏ ਸਾਚਾ ਯਾਰਾ, ਸਾਚੇ ਤਖਤ ਸੋਭਾ ਪਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰਾ, ਆਦਿ ਪੁਰਖ ਏਕਾ ਹਰ ਆਪਣਾ ਭੇਵ ਆਪ ਛੁਪਾਇਂਦਾ। ਸੱਚਖੰਡ ਦਵਾਰ ਸੁਹਾਇਆ, ਕਰ ਕਿਰਪਾ ਹਰ ਮਿਹਰਬਾਨ, ਥਿਰ ਕਰ ਸੱਚ ਆਇਆ ਉਪਾਇਆ। ਸ਼ਬਦ ਵਸਾਏ ਨੌਜਵਾਨ, ਏਕਾ ਬੰਧਨ ਆਪ ਵਖਾਇਆ। ਆਦਿ ਪੁਰਖ ਸ੍ਰੀ ਭਗਵਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬੰਧਨ ਪਾਏ ਗੁਣ ਨਿਧਾਨ। ਸਾਚਾ ਬੰਧਨ ਹਰ ਕਰਤਾਰਾ, ਸ਼ਬਦੀ ਸ਼ਬਦ ਬੰਧਾਇਂਦਾ। ਏਕਾ ਹੁਕਮ ਇੱਕ ਵਰਤਾਰਾ, ਏਕਾ ਵਾਰ ਸੁਣਾਇਂਦਾ। ਏਕਾ ਮੰਦਰ ਇੱਕ ਦਵਾਰਾ, ਏਕਾ ਘਰ ਵਸਾਇਂਦਾ। ਏਕਾ ਨੂਰ ਇਕ ਉਜਿਆਰਾ, ਏਕਾ ਦੀਪ ਟਿਕਾਇਂਦਾ। ਏਕਾ ਮੀਤ ਇੱਕ ਮੁਰਾਰਾ, ਏਕਾ ਸੰਗ ਨਿਭਾਇਂਦਾ। ਏਕਾ ਗੀਤ ਇੱਕ ਜੈਕਾਰਾ, ਏਕਾ ਹਰ ਸੁਣਾਇਂਦਾ। ਏਕਾ ਦਰ ਇੱਕ ਭਿਖਾਰਾ, ਏਕਾ ਵਸਤ ਵਰਤਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਰਾਹ ਆਪ ਚਲਾਇਂਦਾ। ਹਰ ਸਾਚਾ ਰਾਹ ਚਲਾਇਆ, ਸ਼ਬਦ ਅਨਾਦਿ ਹੋ ਮਿਹਰਬਾਨ। ਆਪਣਾ ਰੂਪ ਆਪ ਪ੍ਰਗਟਾਇਆ, ਆਪੇ ਦੇਵਨਹਾਰਾ ਦਾਨ। ਆਪੇ ਵਿਸ਼ਨੂੰ ਵਿਸ਼ਵ ਸਮਾਇਆ, ਆਪੇ ਪਾਰ ਬ੍ਰਹਮ ਬ੍ਰਹਮ ਲੇਖਾ ਜਾਣੇ ਆਣ। ਆਪੇ ਸ਼ੰਕਰ ਰੰਗ ਰੰਗਾਇਆ, ਕਰੇ ਖੇਲ ਸ੍ਰੀ ਭਗਵਾਨ। ਤਿੰਨਾ ਏਕਾ ਬੰਧਨ ਪਾਇਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਵੇ ਤੁਰ ਫਰਮਾਨ। ਤੁਰ ਫਰਮਾਨ ਜਣਾਇਂਦਾ, ਹਰ ਦਾਤਾ ਪਾਤਸ਼ਾਹ, ਏਕਾ ਸ਼ਬਦ ਰਾਹ ਵਖਾਇਂਦਾ। ਆਪੇ ਆਪਣਾ ਪਰਦਾ ਲਾ, ਵਿਸ਼ਨ ਬ੍ਰਹਮਾ ਸ਼ਿਵ ਨਾਲ ਰਲਾਇਂਦਾ। ਨਿਰਗੁਣ ਨਿਰਵੈਰ ਬਣ ਮਲਾਹ, ਨਿਰਗੁਣ ਨਿਰਵੈਰ ਬਣ ਮਲਾਹ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਆਦਿ ਪੁਰਖ ਏਕਾ ਦੇਵੇ ਸੱਚ ਸਲਾਹ। ਆਦਿ ਪੁਰਖ ਆਦਿ ਸੱਚ ਸਲਾਹ ਇੱਕ ਜਣਾਇਂਦਾ। ਮੇਰੀ ਇੱਛਾ ਸਾਚਾ ਨਾਦ ਸ਼ਬਦੀ ਨਾਉ ਉਪਜਾਇਂਦਾ। ਸਾਚੀ ਸੇਵਾ ਬ੍ਰਹਮ ਬ੍ਰਹਮਾਦ ਘਾੜਨ ਘੜਨ ਹਾਰ ਆਪ ਘੜਾਇਂਦਾ। ਮੇਰੀ ਮਹਿਮਾ ਬੋਧ ਅਗਾਧ ਸਾਚੀ ਵਸਤ ਇੱਕ ਦਰਸਾਇਂਦਾ। ਮੇਰਾ ਅੰਤ ਮੇਰਾ ਮੱਧ ਮੇਰਾ ਆਦ ਹਰ ਕਾ ਭੇਵ ਕੋਇ ਨਾ ਪਾਇਂਦਾ। ਵਿਸ਼ਨ ਬ੍ਰਹਮਾ ਸ਼ਿਵ ਰਖਣਾ ਯਾਦ ਨਿਰਗੁਣ ਆਪਣਾ ਹੁਕਮ ਸੁਣਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪ ਆਪਣਾ ਭੇਵ ਖੁਲਾਇਂਦਾ। ਭੇਵ ਖੁਲਾਏ ਹਰ ਭਗਵਾਨ ਵਿਸ਼ਨ ਬ੍ਰਹਮਾ ਸ਼ਿਵ ਪੜਾਇਆ। ਬਾਲ ਅਯਾਣੇ ਫੜ ਨਾਦਾਨ ਬਾਲੀ ਬਾਲਾ ਵੇਖ ਵਿਖਾਇਆ। ਚਰਨ ਸਰਨ ਸਰਨ ਚਰਨ ਬਖਸ਼ੇ ਇਕ ਧਿਆਨ ਦੀਨਨ ਨਾਥ ਦਇਆ ਕਮਾਇਆ। ਆਤਮ ਅੰਤਰ ਇੱਕ ਗਿਆਨ ਲਿਖਣ ਪੜਨ ਵਿੱਚ ਨਾ ਆਇਆ। ਸਾਚੀ ਸੇਵਾ ਦੇਵੇ ਦਾਨ ਜੁਗ ਜੁਗ ਸੇਵ ਲਗਾਇਆ। ਕਰੇ ਖੇਲ ਸ੍ਰੀ ਭਗਵਾਨ ਆਦਿ ਪੁਰਖ ਪੁਰਖ ਬੇਪਰਵਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ ਆਪਣਾ ਰੂਪ ਸਮਝਾਇਆ। ਹਰਿ ਆਪਣਾ ਰੂਪ ਸਮਝਾਏਂਦਾ ਸੋ ਪੁਰਖ ਨਿਰੰਜਣ ਹੋ ਮਿਹਰਬਾਨ। ਹਰ ਪੁਰਖ ਨਿਰੰਜਣ ਖੇਲ ਖਿਲਾਏਂਦਾ ਏਕੰਕਾਰਾ ਦੇਵੇ ਦਾਨ। ਆਦਿ ਨਿਰੰਜਣ ਜੋਤ ਜਗਾਏਂਦਾ ਸ੍ਰੀ ਭਗਵਾਨ ਬਖਸ਼ੇ ਮਾਨ। ਅਬਿਨਾਸ਼ੀ ਕਰਤਾ ਰੰਗ ਰੰਗਾਏਂਦਾ ਪਾਰ ਬ੍ਰਹਮ ਨੌਜਵਾਨ। ਸ਼ਬਦ ਸਾਚਾ ਸੁਤ ਉਠਾਇਂਦਾ ਬਖਸ਼ਣ ਹਾਰਾ ਚਰਨ ਧਿਆਨ ਵਿਸ਼ਨ ਬ੍ਰਹਮਾ ਸ਼ਿਵ ਨਾਲ ਰਲਾਇਂਦਾ। ਆਦਿ ਪੁਰਖ ਰੱਖੇ ਏਕਾ ਆਣ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ ਦੇਵੇ ਸਾਚਾ ਵਰ ਭੁੱਲ ਨਾ ਜਾਣਾ ਬਣ ਨਾਦਾਨ। ਵਿਸ਼ਨ ਬ੍ਰਹਮਾ ਸ਼ਿਵ ਹਰ ਸਮਝਾਇਆ ਏਕਾ ਤਤ ਦ੍ਰਿੜਾਇਂਦਾ। ਸ਼ਬਦ ਵਿਚੋਲਾ ਨਾਲ ਮਿਲਾਇਆ ਸਗਲਾ ਸੰਗ ਰਖਾਇਂਦਾ। ਆਪਣਾ ਰੂਪ ਦਏ ਦਰਸਾਇਆ ਰੂਪ ਅਨੂਪ ਆਪ ਧਰਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ ਆਪਣਾ ਖੇਲ ਆਪ ਖਿਲਾਇਂਦਾ। ਮੇਰਾ ਰੂਪ ਸੋ ਧਾਰ ਹਰੇ ਮੇਰਾ ਰੂਪ ਸੋ ਧਾਰ ਆਦਿ ਪੁਰਖ ਸਮਝਾਇਆ। ਹੰਗ ਰੂਪ ਸ਼ਬਦ ਪਿਆਰ, ਹੰਗ ਰੂਪ ਸ਼ਬਦ ਪਿਆਰ ਸੁਤ ਅਨਾਦਿ ਜਾਇਆ। ਸ਼ਬਦ ਸੋ ਖਬਰਦਾਰ ਨਾ ਮਰੇ ਨਾ ਜਾਇਆ। ਹੰਗ ਰੂਪ ਵਿਸ਼ਨ ਬ੍ਰਹਮਾ ਸ਼ਿਵ ਕਰੇ ਪਿਆਰ। ਪੂਤ ਸਪੂਤਾ ਇੱਕ ਵਖਾਇਆ। ਮੇਰਾ ਨਾਉ ਵਿਸ਼ਨ ਬ੍ਰਹਮਾ ਸ਼ਿਵ ਸੋ ਰੰਗ ਰੰਗਾਇਆ। ਤ੍ਰੈ ਗੁਣ ਮਾਇਆ ਦਾ ਆਧਾਰ ਜਗਤ ਰੂਪ ਪ੍ਰਗਟਾਇਆ। ਮੇਰਾ ਨਾਉ ਤ੍ਰੈ ਗੁਣ ਵਿਚਾਰ ਹੰਗ ਪੰਜ ਤਤ ਖੇਲ ਖਿਲਾਇਆ। ਆਦਿ ਜੁਗਾਦਿ ਕਰਾਂ ਕਾਰ ਭੇਵ ਕਿਸੇ ਨਾ ਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਆਪਣਾ ਲੇਖਾ ਦੇ ਸਮਝਾਇਆ।